ਮੂਰਤੀ ਪੂਜਾ ਤੋਂ ਕੁਛ ਨਹੀਂ ਮਿਲਣਾ, ਇਹ ਹਰ ਦੀਵਾਨ 'ਚ ਦੱਸਿਆ ਸੀ ਤਕਰੀਬਨ। ਤਾਂ ਤੇ ਮੂਰਤੀ ਪੂਜਾ 'ਚ ਕੁਛ ਨਹੀਂ ਮਿਲਣਾ। ਮੂਰਤੀ ਪੂਜਾ ਇੰਨੀ ਘਟੀਆ ਪੂਜਾ ਹੈ ਕਿ ਜਿਹੜੀ ਮਾਲਕ ਨੇ ਸਾਨੂੰ ਦਿਮਾਗ ਦੀ ਦਾਤ ਦਿੱਤੀ ਹੈ, ਮੂਰਤੀ ਪੂਜਾ ਮਾਲਕ ਵੱਲੋਂ ਮਿਲੀ ਦਿਮਾਗ ਦੀ ਦਾਤ ਨੂੰ ਨਕਾਰਾ ਕਰ ਦਿੰਦੀ ਹੈ। ਬੁੱਤ, ਮੂਰਤੀਆਂ, ਤਸਵੀਰਾਂ ਪੂਜਣ ਵਾਲਿਆਂ ਦਾ ਦਿਮਾਗੀ ਵਿਕਾਸ ਰੁਕ ਜਾਂਦਾ ਹੈ। ਕਿਉਂ ਰੁਕ ਜਾਂਦਾ? ਕਿਉਂ ਰੁਕ ਜਾਂਦਾ? ਕਿਉਂਕਿ ਫੋਟੋਆਂ ਤੋਂ, ਤਸਵੀਰਾਂ, ਬੁੱਤਾਂ ਤੋਂ ਕੋਈ ਗਿਆਨ ਮਿਲਦਾ ਤਾਂ ਦੱਸ ਦਿਓ। ਨਹੀਂ ਮਿਲਦਾ। ਫੋਟੋ ਤੋਂ ਕੀ ਮਿਲਦਾ? ਆਮ ਜਿਹੀਆਂ ਗੱਲਾਂ ਕਰ ਲੈਣੇ ਆਪਾਂ, ਬਹੁਤ ਵਾਰ ਕੀਤੀਆਂ। ਅੱਧੀ ਅੱਧੀ ਗੱਲ ਤੁਸੀਂ ਬੋਲੀ ਚੱਲੋ, ਅੱਧੀ ਮੈਂ ਬੋਲੀ ਚੱਲੂ। ਹੁਣ ਜਿਵੇਂ ਠੰਡ ਜੀ ਪੈਂਦੀ ਹੈ, ਅੱਗ ਦੀ ਫੋਟੋ ਕੋਲੇ ਨਾ ਬਹਿ ਜਾਈਏ, ਗੱਲ ਬਣ ਜੂਗੀ ਕਿ ਨਾ? ਬਣਨੀ ਨਹੀਂ। ਅੱਛਾ, ਭੈਣਾਂ ਨੂੰ ਹੀ ਪੁੱਛ ਲਈਏ। ਚਲੋ, ਅੱਗ ਦੀ ਫੋਟੋ ਚੋਂ ਨਿੱਘ ਨਹੀਂ ਮਿਲਦਾ, ਫੁੱਲ ਦੀ ਫੋਟੋ ਚੋਂ ਖੁਸ਼ਬੂ ਨਹੀਂ ਮਿਲਦੀ, ਖੰਡ ਦੀ ਫੋਟੋ ਚੋਂ ਮਿਠਾਸ।
ਨਹੀਂ
ਆ ਨੋਟਬੰਦੀ ਜੀ ਹੋ ਗਈ, ਖੰਡ ਦੀ ਫੋਟੋ ਨਹੀਂ ਸਾਰ ਲੈਣੇ, ਵਿਆਹ ਸ਼ਾਦੀ ਨੂੰ ਹਲਵਾਈ ਨੂੰ ਫੜਾ ਦੇਣੇ ਵੀ ਚੱਕ ਵੀ ਗੁਲਾਬ ਜਾਮਣਾ ਬਣਾ ਦੇ। ਹੋਰ ਹੁਣ ਮਿਲਦੇ ਨਹੀਂ ਨੋਟ। ਉਹ ਉਹ ਮਾਰੂ ਚਲਾ ਕੇ ਉਹ ਉਹ ਐਂ ਕਾਹਤੇ ਕਰਦਾ ਤੂੰ ਫੋਟੋ ਦੀ, ਤੂੰ ਉਹ ਕਰਦਾ ਨਿੰਦਾ ਕਰਦਾ ਤੂੰ ਹਲਵਾਈ ਨੂੰ ਕਹਾਂਗੇ, ਐਂ ਕਹਾਂਗੇ ਉਹ ਫੋਟੋ ਦੀ ਬੇਅਦਬੀ ਕਾਹਤੇ ਕਰਦਾ, ਖੰਡ ਦੀ ਫੋਟੋ ਹੈ। ਉਹ ਕਹੂ ਖੰਡ ਦੀ ਫੋਟੋ ਕੁਛ ਨਹੀਂ ਕੀ ਕਰ ਦੂ ਕੁਛ। ਲੈ ਜੀ, ਖੰਡ ਦੀ ਫੋਟੋ 'ਚ ਮਿਠਾਸ ਨਹੀਂ ਮਿਲਦਾ, ਅੱਗ ਦੀ ਫੋਟੋ 'ਚੋਂ ਨਿੱਘ ਨਹੀਂ ਮਿਲਦਾ, ਫੁੱਲ ਦੀ ਫੋਟੋ ਖੁਸ਼ਬੂ ਨਹੀਂ ਮਿਲਦੀ, ਸਰੀਰ ਦੀ ਫੋਟੋ 'ਚੋਂ ਗਿਆਨ ਕਿਵੇਂ ਮਿਲ ਜੂਗਾ? ਇੱਕ ਗਿਆਨ ਕਿਵੇਂ ਮਿਲੂ? ਫੋਟੋ 'ਚੋਂ ਕਿਆ ਮਿਲਣਾ? ਸ਼ਹਿਦ ਦੀ ਮੱਖੀ ਫੁੱਲ ਦੀ ਫੋਟੋ ਨੂੰ ਨਹੀਂ ਚੂਸਦੀ, ਕਿਉਂਕਿ ਉਸ ਨੂੰ ਪਤਾ ਹੈ ਫੁੱਲ ਦੀ ਫੋਟੋ 'ਚੋਂ ਰਸ ਨਹੀਂ ਮਿਲਣਾ, ਮੈਂ ਆਪਣ ਆਪਣਾ ਨਿੱਕਾ ਜਿਹਾ ਮੂੰਹ ਕਾਹਨੂੰ ਘਸਾਵਾਂ। ਸ਼ਹਿਦ ਦੀ ਮੱਖੀ, ਸੌਖੀਆਂ ਗੱਲਾਂ ਕੀਤੀਆਂ ਪਾਵਾਂ। ਪਸ਼ੂ ਫੋਟੋ ਵਾਲੇ ਘਾਹ ਨੂੰ ਮੂੰਹ ਨਹੀਂ ਮਾਰਦਾ, ਕਿਉਂਕਿ ਪਸ਼ੂ ਨੂੰ ਪਤਾ ਫੋਟੋ ਵਾਲੇ ਘਾਹ ਵਿੱਚੋਂ ਰੱਜ ਨਹੀਂ ਆਉਣਾ, ਮੈਂ ਐਵੇਂ ਫੋਟੋ ਨੂੰ ਘਾਹ ਫੋਟੋ ਨੂੰ ਮੂੰਹ ਮਾਰ ਕੇ ਕਮਲਾ ਕਿਉਂ ਬਣਾ। ਪਸ਼ੂ ਵੀ ਸੋਚਦਾ ਵੀ ਯਾਰ ਹੈ, ਪਸ਼ੂ ਵੀ ਪਸ਼ੂ ਫੋਟੋ ਵਾਲੇ ਘਾਹ ਨੂੰ ਮੂੰਹ ਨਹੀਂ ਮਾਰਦਾ ਤੇ ਸ਼ਹਿਦ ਦੀ ਮੱਖੀ ਫੁੱਲ ਦੀ ਫੋਟੋ ਨਹੀਂ ਚੂਸਦੀ। ਤੂੰ ਮਨੁੱਖ ਹੋ ਕੇ ਫੋਟੋਆਂ ਚੋਂ ਗਿਆਨ ਲੱਭਦਾ ਹੈ, ਮੱਖੀਆਂ ਤੇ ਪਸ਼ੂਆਂ ਤੋਂ ਵੀ ਨਿਕੰਮਾ ਹੋ ਗਿਆ। ਬੋਲੋ ਸਤਨਾਮ। ਉਹ ਤੂੰ ਫੋਟੋਆਂ ਚੋਂ ਕਿਆ ਲੱਭਦਾ ਹੈ? ਜਿਵੇਂ ਵਾਸ਼ਨਾ ਫੁੱਲਾਂ ਵਿੱਚ ਸਮਾਈ ਹੁੰਦੀ ਹੈ, ਸਤਪੁਰਸ਼ ਆਪਣੇ ਬਚਨਾਂ ਵਿੱਚ ਸਮਾਏ ਹੁੰਦੇ ਹੈ। ਸਤਿਗੁਰੂ ਕਿੱਥੇ ਹੈ ਜੀ? ਮਿਲਣਾ ਹੋਵੇ ਤਾਂ ਪਤਾ ਹੋਣਾ ਚਾਹੀਦਾ ਨਾ ਕਿੱਥੇ ਹੈ। ਜਿਹਨੂੰ ਮਿਲਣਾ ਹੋਵੇ ਉਹਦਾ ਪਤਾ ਹੋਣਾ ਚਾਹੀਦਾ ਕਿੱਥੇ ਹੈ। ਕਿੱਥੇ ਹੈ ਜੀ? ਸਤਿਗੁਰ ਬਚਨ, ਬਚਨ ਹੈ ਸਪਸ਼ਟ ਲਿਖਿਆ ਨਾ, ਸਤਿਗੁਰ ਆਪਣੇ ਬਚਨਾਂ ਦੇ ਵਿੱਚ ਹੀ ਹੈ।
ਸਤਿਗੁਰ।
ਬਚਨ ਬਾਣੀ ਸੁਣਨਾ ਹੀ ਦਰਸ਼ਨ ਹੈ। ਸਤਿਗੁਰ ਬਚਨ ਬਚਨ ਹੈ ਸਤਿਗੁਰ ਪਾਦਰ ਮੁਕਤ ਜਨਾਵੈ ਕੋ। ਬਾਣੀ ਗੁਰੂ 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 ਤਾਂ ਬਾਣੀ ਦੇ ਵਿੱਚ ਹੀ ਹੈ।
ਗੁਰੂ ਹੈ ਬਾਣੀ।
ਅਸੀਂ ਫੋਟੋਆਂ 'ਚ ਭਾਲਦੇ ਫਿਰਦੇ ਹਾਂ, ਪੜ੍ਹੀ ਜਾਂਦੇ ਆ ਬਾਣੀ ਗੁਰੂ ਗੁਰੂ ਹੈ ਬਾਣੀ, ਲੱਭੀ ਜਾਂਦੇ ਆ ਫੋਟੋਆਂ 'ਚ। ਫੋਟੋ 'ਚੋਂ ਗੁਰੂ ਲੱਭੂਗਾ, ਫੋਟੋ ਤੋਂ ਸਤਿਗੁਰੂ ਮਿਲੂਗਾ।
ਇਸ ਕਰਕੇ ਬਾਣੀ ਗੁਰੂ ਗੁਰੂ ਹੈ, ਬਾਣੀ ਵਿੱਚ ਬਾਣੀ ਅੰਮ੍ਰਿਤ ਸਾਰੇ। ਗੁਰ ਬਾਣੀ ਕਹੈ ਸੇਵਕ ਜਨ ਮਾਨੈ ਪ੍ਰਤੱਖ ਗੁਰੂ ਨਿਸਤਾਰੇ। ਇਸ ਕਰਕੇ ਭਾਈ ਇਹ ਮੂਰਤੀ ਪੂਜਾ ਤੋਂ ਫੋਟੋਆਂ ਨੂੰ ਧੂਫਾਂ ਦੇਣੀਆਂ ਬੰਦ ਕਰ ਦਿਓ। ਫੋਟੋਆਂ ਅੱਗੇ ਰੂੰ ਦੀ ਬੱਤੀ ਵੱਟ ਕੇ ਦੇਸੀ ਘਿਓ ਦੀਆਂ ਜੋਤਾਂ ਲਾ ਕੇ ਘਿਓ ਫੂਕਣਾ ਬੰਦ ਕਰ ਦਿਓ। ਫੋਟੋਆਂ ਚੋਂ, ਮੂਰਤੀ ਪੂਜਾ ਚੋਂ ਕੁਛ ਨਹੀਂ ਮਿਲਣਾ, ਕੁਛ ਨਹੀਂ ਪ੍ਰਾਪਤ ਹੋਣਾ। ਇਹ ਤਾਂ ਘਟੀਆ ਪੂਜਾ ਹੈ, ਇਹ ਤਾਂ ਦਿਮਾਗ ਹੀ ਡੱਲ ਹੋ ਜਾਂਦਾ ਬੁੱਤ ਮੂਰਤੀਆਂ ਤਸਵੀਰਾਂ ਪੂਜਣ ਵਾਲਿਆਂ ਦਾ। ਤੇ ਮੂਰਤੀ ਪੂਜਾ ਕੌਣ ਫੈਲਾਉਂਦੇ ਆ? ਡੇਰੇਦਾਰ। ਕਿਉਂ ਫੈਲਾਉਂਦੇ ਆ? ਡੇਰੇਦਾਰ ਨਹੀਂ ਚਾਹੁੰਦੇ ਲੋਕ ਸਿਆਣੇ ਹੋ ਜਾਣ, ਲੋਕਾਂ ਨੂੰ ਗਿਆਨ ਮਿਲ ਜੇ। ਇਸ ਕਰਕੇ ਲੋਕ ਚਾਹੁੰਦੇ ਅਸੀਂ ਅੰਨ੍ਹਿਆਂ ਵਿੱਚ ਰਾਜੇ ਬਣੇ ਰਹੀਏ। ਇਸ ਕਰਕੇ ਡੇਰੇਦਾਰ ਨੇ ਜਿਹੜੇ ਸਤਪੁਰਸ਼ਾਂ ਦੇ ਗਿਆਨ ਨੂੰ ਫੋਟੋਆਂ ਥੱਲੇ ਦੱਬ ਦਿੰਦੇ ਹੈ। ਜਿਸ ਵੀ ਸਤਪੁਰਸ਼ ਦੇ ਗਿਆਨ ਨੂੰ ਦੱਬਣਾ ਹੋਵੇ, ਉੱਤੇ ਸੋਹਣੀ ਜਿਹੀ ਫੋਟੋ ਬਣਾ ਕੇ ਰੱਖ ਦਿਓ। ਜਿਵੇਂ ਅੱਜ ਕਿਤੇ Guru nanak ਬਾਬਾ ਜੀ ਦੇ ਗਿਆਨ ਨੂੰ ਫੋਟੋ ਥੱਲੇ ਦੱਬਿਆ ਜਾ ਰਿਹਾ ਹੈ, ਕਿਤੇ ਭਗਤ ਰਵਿਦਾਸ ਜੀ ਮਹਾਰਾਜ ਦੇ ਗਿਆਨ ਨੂੰ ਫੋਟੋ ਥੱਲੇ ਦੱਬਿਆ, ਭਾਵ ਕਿ ਜਿਸ ਵੀ ਸਤਪੁਰਸ਼ ਦੇ ਗਿਆਨ ਨੂੰ ਦੱਬਣਾ ਹੋਵੇ ਉਸੇ ਦੀ ਫੋਟੋ ਬਣਾ ਕੇ ਉੱਤੇ ਰੱਖ ਦਿਓ। ਫੋਟੋ ਥੱਲੇ ਗਿਆਨ ਸਹਿਜੇ ਦੱਬਿਆ ਜਾਂਦਾ। ਡੇਰਿਆਂ ਵਾਲੇ ਚਲਾਕ ਕਿਸਮ ਦੇ ਲੋਕ ਫੋਟੋਆਂ ਥੱਲੇ ਸਤਪੁਰਸ਼ਾਂ ਦੇ ਗਿਆਨ ਨੂੰ ਦੱਬ ਦਿੰਦੇ ਨੇ। ਕਿੰਨਾ ਧੱਕਾ ਕਰਦੇ ਨੇ ਇਹ ਸਤਪੁਰਸ਼ਾਂ ਨਾਲ, ਸਤਪੁਰਸ਼ਾਂ ਦੇ ਗਿਆਨ ਨੂੰ ਫੋਟੋਆਂ ਥੱਲੇ ਲੁਕੋ ਦਿੰਦੇ ਆ। ਸਮਝੋ ਇਹਨਾਂ ਲੋਕਾਂ ਦੀਆਂ ਚਲਾਕੀਆਂ, ਇਹਨਾਂ ਦੀਆਂ ਚਲਾਕੀਆਂ ਫੜੋ ਇਹਨਾਂ ਲੋਕਾਂ ਦੀਆਂ। ਉਹਨਾਂ ਨੂੰ ਪਤਾ ਜੇ ਲੋਕਾਂ ਨੂੰ ਗਿਆਨ ਆ ਗਿਆ, ਸਾਡੀ ਟੋਕਰੀ ਕਿਹਨੇ ਢੋਣੀ ਹੈ, ਸਾਡੀਆਂ ਗੱਡੀਆਂ ਨੂੰ ਧੱਕੇ ਕਿਹਨੇ ਲਾਉਣੇ ਹੈ, ਸਾਡੀਆਂ ਕੋਤਰੀਆਂ 'ਚ ਪਾਠ ਕਿਹਨੇ ਬੁੱਕ ਕਰਾਉਣੇ ਵੀ ਆਹ ਲਓ ਜੀ ਚੱਕ ਲਓ ਗਿਆਰਾਂ ਹਜ਼ਾਰ ਇੱਥੇ ਹੀ ਕਰ ਦਿਓ। ਜੇ ਲੋਕਾਂ ਨੂੰ ਗਿਆਨ ਆ ਗਿਆ, ਉਹਨੂੰ ਪਤਾ ਹੈ ਵੀ ਸਾਡੇ ਜਿਹੜੇ ਸਾਡੇ ਮਾਨਸਿਕ ਤੌਰ ਤੇ ਗੁਲਾਮ ਲੋਕ ਨੇ, ਆਜ਼ਾਦ ਹੋ ਜਾਣਗੇ ਇਹ। ਇਸ ਕਰਕੇ ਡੇਰੇਦਾਰਾਂ ਦੀਆਂ ਚਲਾਕੀਆਂ ਤੋਂ ਬਚੋ ਤੇ Gurbani ਗਿਆਨ ਨਾਲ ਜੁੜੋ, ਗੁਰੂ ਦਾ ਦਰਸ਼ਨ Gurbani ਵਿੱਚੋਂ ਕਰੋ।